ਅੱਜ ਆਪਾਂ ਬਣਾਉਣ ਜਾ ਰਹੇ ਹਾਂ ਫਰਸੀ ਸਲਵਾਰ ਦੇ ਨਾਲ ਜਿਹੜੀ ਉੱਚੀ ਕਮੀਜ਼ ਹੁੰਦੀ, ਸ਼ੋਰਟ ਕੁੜਤੀ ਹੁੰਦੀ ਆ, ਉਹ ਬਣਾਉਣ ਜਾ ਰਹੇ ਹਾਂ। ਇਹਨੂੰ ਮੈਂ ਕਮਰ ਦੇ ਹਿਸਾਬ ਦੇ ਨਾਲ ਚੌਥਾ ਹਿੱਸਾ ਲੈ ਕੇ ਉਹਦੇ ਵਿੱਚ ਆਪਾਂ ਜਿਹੜਾ ਵਾ 2.5 ਇੰਚ ਪਲੱਸ ਕਰਕੇ ਤੇ ਇਹਨੂੰ ਪੀਸ ਨੂੰ ਲਾ ਲਿਆ ਸੀਗਾ। ਲਾ ਕੇ ਪੂਰੇ ਸੂਟ ਦੇ ਵਿੱਚੋਂ ਲਾ ਕੇ ਇਹਦੀ ਲੈਂਥ ਅਕੋਰਡਿੰਗ ਹੁਣ ਇਹਨੂੰ ਪ੍ਰੈਸ ਕਰ ਲਿਆ ਵਾ। ਇਹਨੂੰ ਆ ਦੇਖੋ, ਇਦਾਂ ਕੰਨੀ ਦੇ ਨਾਲ ਕੰਨੀ ਮਿਲਾ ਕੇ ਇਹਨੂੰ ਪ੍ਰੈਸ ਕਰ ਲਿਆ ਵਾ, ਪ੍ਰੈਸ ਕਰਕੇ ਵਿਛਾ ਲਿਆ ਵਾ। ਹੁਣ ਆਪਾਂ ਇਹਦਾ ਨਾਪ ਲੈਣਾ ਵਾ। ਇਹਦੇ ਜਿਹੜੇ ਗਲੇ ਆ ਉੱਚੇ ਹੀ ਰੱਖਣੇ ਆ, ਡੀਪ ਨਹੀਂ ਰੱਖਣੇ। ਤੇ ਆਪਾਂ ਜਿਹੜਾ ਇਹਦਾ ਤੀਰਾ ਵਾ 7 ਇੰਚ ਲੈਣਾ ਵਾ, 7 ਇੰਚ ਮੋਢਾ ਇੱਥੋਂ, 7.5, 7 ਇੰਚ ਕਮਰ ਦਾ ਨਿਸ਼ਾਨ, 7 ਇੰਚ ਹਿੱਪ ਦਾ ਨਿਸ਼ਾਨ। ਇਹਨਾਂ ਨੂੰ ਨਿਸ਼ਾਨਾਂ ਨੂੰ ਇਦਾਂ ਆਪਾਂ ਦੇਖੋ ਸਕੇਲ ਦੇ ਨਾਲ ਸਿੱਧੇ ਕਰ ਲੈਣਾ ਵਾ। ਇਹਦੀ ਜਿਹੜੀ ਲੈਂਥ ਵਾ, ਲੈਂਥ ਆਪਾਂ ਇਹਦੀ 32 ਇੰਚ ਰੱਖਣੀ ਆ ਤੇ ਆਪਾਂ 36 ਇੰਚ ਲੈ ਲਿਆ ਵਾ। 4 ਇੰਚ ਪਲੱਸ ਕਰਕੇ 36 ਇੰਚ ਲੈ ਲਿਆ ਵਾ। 4 ਇੰਚ ਪਲੱਸ ਕੀਤੇ ਆਪਾਂ ਘੇਰਾ ਫੋਲਡ ਕਰਨ ਲਈ, ਠੀਕ ਆ। ਹੁਣ ਆਪਾਂ ਦੇਖੋ ਮੋਢੇ ਦੀ ਜਿਹੜੀ ਆ ਸਕੇਲ ਦੇ ਨਾਲ ਲਾਈਨ ਲਗਾ ਲਈ ਆ। ਇਹਦੇ ਜਿਹੜੇ ਗਲੇ ਆ ਛੋਟੇ ਬਣਾਉਣੇ ਆ ਤਾਂ ਇਹ ਆਪਾਂ 2.5 ਇੰਚ ਨਹੀਂ ਲੈਣਾ, ਇਹਦੀ ਜਿਹੜੀ ਚੌੜਾਈ ਆ 3 ਇੰਚ ਚੌੜਾਈ ਲੈਣੀ ਆ। ਅੱਧਾ ਇੰਚ ਇੱਥੋਂ ਅੱਧਾ ਪੌਣਾ ਇੰਚ ਡਾਊਨ ਲੈ ਕੇ ਜਾਣਾ ਵਾ। ਇਹਦਾ ਤਾਂ ਇਹਦਾ ਅੱਧ ਕਰਨਾ ਵਾ, ਠੀਕ ਆ। ਅੱਧ ਕਰ ਲਿਆ। ਇਹਦਾ ਜਿਹੜਾ ਸੌਰੀ ਅੱਧਾ ਪੌਣਾ ਇੰਚ ਅੰਦਰ ਨੂੰ ਲੈ ਕੇ ਜਾਣਾ ਵਾ ਮੋਢੇ ਵੱਲ ਨੂੰ ਤੇ ਇਹਨੂੰ ਇਦਾਂ ਨਿਸ਼ਾਨ ਲਗਾ ਲੈਣਾ ਵਾ। ਹੁਣ ਜਿਹੜੀ ਆਪਣੀ ਚੈਸਟ ਵਾ ਉਹ ਹੈਗੀ ਆ ਆਪਣੀ 35। 35 ਦਾ ਅੱਧ ਆਪਾਂ 35 ਦਾ ਆਪਾਂ ਚੌਥਾ ਹਿੱਸਾ ਲੈਣਾ ਵਾ। ਆ ਦੇਖੋ, ਜਿਹਨੂੰ ਨਹੀਂ ਵੀ ਪਤਾ ਲੱਗਦਾ ਨਾਪ ਦਾ ਵੀ ਆਪਾਂ 35 ਦਾ ਅੱਧ ਕਿੱਦਾਂ ਲੈਣਾ ਵਾ। ਆ ਦੇਖੋ, ਇੱਥੇ ਆ 35 ਆ ਨਾ, ਇਹਨੂੰ 35 ਨੂੰ ਇਦਾਂ ਇੰਚੀ ਟੇਪ ਨੂੰ ਆ ਦੇਖੋ ਇਦਾਂ ਕਰਕੇ ਫਿਰ ਇਹਨੂੰ ਦੇਖੋ, 8.5, 8.75 ਆ ਗਿਆ ਵਾ, ਠੀਕ ਆ। ਆਪਾਂ ਇੰਨਾ ਹੀ ਇੱਥੇ ਨਾਪ ਲੈਣਾ ਵਾ। ਠੀਕ ਆ। ਹੁਣ ਜਿਹੜਾ ਵਾ ਕਮਰ ਆ 31 ਆ, 31 ਦਾ ਜਿਹੜਾ ਚੌਥਾ ਹਿੱਸਾ ਵਾ ਉਹ 7.5 ਆ। ਆਪਾਂ 7.5 ਇੱਥੇ ਲਗਾ ਲੈਣਾ ਨਿਸ਼ਾਨ। 38 ਜਿਹੜੀ ਆ ਕਮਰ ਆ, 9.5 ਕਮਰ ਦਾ ਨਿਸ਼ਾਨ, 9.5 ਹੀ ਆਪਾਂ ਜਿਹੜਾ ਘੇਰਾ ਰੱਖਣਾ ਵਾ। ਇਹ ਜਿਹੜਾ ਤੁਹਾਨੂੰ ਮੈਂ ਤਰੀਕਾ ਦੱਸਿਆ ਨਾ, ਇਹ ਕਿ ਚੈਸਟ ਦੇ ਲਈ ਨਹੀਂ ਆ ਜ਼ਰੂਰੀ ਵੀ ਜਿਸ ਤਰ੍ਹਾਂ ਆਪਾਂ ਚੈਸਟ ਨੂੰ ਇਦਾਂ ਫੋਲਡ ਕਰਕੇ ਤੇ ਇਹਨੂੰ ਇਦਾਂ ਚੌੜਾ ਕਰ ਲੈਣਾ ਵਾ। ਇਹ ਕਮਰ ਲਈ ਵੀ ਆ, ਹਿੱਪ ਲਈ ਵੀ ਆ, ਠੀਕ ਆ। ਇਸ ਤਰੀਕੇ ਦੇ ਨਾਲ ਸੌਖਾ ਰਹਿੰਦਾ ਵਾ। ਜਿਸ ਤਰ੍ਹਾਂ ਕਿ ਕਈ ਵੇਲੇ ਆਪਾਂ ਨੂੰ ਇਹਦਾ ਚੌਥਾ ਹਿੱਸਾ ਕਰਨ ਲੱਗੇ ਥੋੜਾ ਹਿਸਾਬ ਨਹੀਂ ਆਂਦਾ, ਤਾਂ ਇਹਦੇ ਨਾਲ ਆਪਾਂ ਜਿਹੜਾ ਵਾ ਬਿਲਕੁਲ ਸਹੀ ਆਪਣੇ ਕੋਲ ਨਾਪ ਲੈ ਹੋਊਗਾ। ਦੇਖੋ, ਸ਼ੇਪਰ ਪੱਟੀ ਦੇ ਨਾਲ ਇਦਾਂ ਗੁਲਾਈ 'ਚ ਨਿਸ਼ਾਨ ਲਗਾ ਲਓ। ਜਿਹੜੀ ਮੈਂ ਤੁਹਾਨੂੰ ਇਹ ਟ੍ਰਿਕ ਦੱਸ ਰਹੀ ਹਾਂ, ਇੰਚੀ ਟੇਪ ਦਾ ਇਦਾਂ ਚੌਥਾ ਹਿੱਸਾ ਆਪਾਂ ਕਿੱਦਾਂ ਕੱਢਣਾ ਵਾ, ਤੇ ਇਹ ਵਾਲੀ ਟ੍ਰਿਕ ਜਿਹੜੀ ਦੱਸ ਰਹੀ ਹਾਂ, ਇਹ ਤੁਹਾਨੂੰ ਇੱਕ ਟਿਪਸ ਵਾ, ਟ੍ਰਿਕ ਵਾ। ਇਸ ਤਰੀਕੇ ਦੇ ਨਾਲ ਨਾਪ ਲੈਣ ਦੇ ਨਾਲ ਜਿਹੜਾ ਵਾ ਨਾਪ ਆਪਣਾ ਬਹੁਤ ਵਧੀਆ ਆਂਦਾ ਵਾ, ਬਿਲਕੁਲ ਪ੍ਰੋਪਰ ਆਂਦਾ ਵਾ, ਤੇ ਇਦਾਂ ਨਾਪ ਲਿਆ ਕਰੋ, ਠੀਕ ਆ। ਇਹ ਕਮਰ ਦਾ, ਹਿੱਪ ਦਾ, ਚੈਸਟ ਦਾ ਨਾਪ ਤੁਸੀਂ ਇਦਾਂ ਲੈ ਸਕਦੇ ਆ, ਕਿਉਂਕਿ ਆਪਾਂ ਚੌਥਾ ਹਿੱਸਾ ਹੀ ਕਰਨਾ ਹੁੰਦਾ। ਇਹਨੂੰ ਚਾਰ ਵਾਰੀ ਫੋਲਡ ਕਰ ਲਓ ਤੇ ਚੌਥਾ ਹਿੱਸਾ ਨਿਕਲਿਆ ਨਾ। ਜਿਸ ਤਰ੍ਹਾਂ ਕਿ ਹੁਣ ਮੇਰਾ 35 ਸੀਗਾ, 35 ਦੇ ਉੱਤੇ ਮੈਂ ਆ ਦੇਖੋ ਆਪਣੇ 35 ਆ ਨਾ, 35 ਦੇ ਉੱਪਰ ਇਦਾਂ ਇਹਨੂੰ ਇਧਰੋਂ ਇਦਾਂ 35 ਤੇ ਲੈ ਜਾ ਕੇ ਆ ਦੇਖੋ ਡਬਲ ਫੋਲਡ ਹੋ ਗਿਆ। ਇਦਾਂ ਹੀ ਇਹਨੂੰ ਚਾਰ ਵਾਰੀ ਫੋਲਡ ਹੋ ਜਾਣਾ। ਆਹ ਦੇਖੋ, 1, 2, 3 ਤੇ 4, ਚਾਰ ਵਾਰੀ ਫੋਲਡ ਹੋ ਗਿਆ ਨਾ, ਦੇਖੋ, ਠੀਕ ਆ। ਇਸ ਤਰੀਕੇ ਦੇ ਨਾਲ ਵੀ ਤੁਸੀਂ ਨਾਪ ਲੈ ਸਕਦੇ ਆ। ਹੁਣ ਆ ਦੇਖੋ, ਆ ਜਿਹੜਾ ਹੈਗਾ ਵਾ ਮੋਢੇ ਦੀ ਪਹਿਲੀ ਗੁਲਾਈ ਆ, ਆ ਬੈਕ ਦੀ ਗੁਲਾਈ ਆ। ਮਾਰਜਨ ਆਪਾਂ ਨਿਸ਼ਾਨ ਨਾਲ ਹੀ ਲਗਾ ਲਿਆ ਵਾ।
ਸਲਵਾਰ ਦਾ ਜਿਹੜਾ ਪੀਸ ਆ, ਦੇਖੋ ਆਪਾਂ ਡਬਲ ਫੋਲਡ ਕਰ ਲਿਆ ਵਾ। ਸਲਵਾਰ ਦੀ ਲੈਂਥ ਹੈਗੀ ਆ 38। 38 ਦੇ ਵਿੱਚ ਆਪਾਂ 4 ਇੰਚ ਪਲੱਸ ਕਰਕੇ ਬਣ ਜਾਣੇ ਇਹ 42 ਇੰਚ। 42 ਦੇ ਵਿੱਚ ਆਪਾਂ 8 ਇੰਚ ਮਾਈਨਸ ਕਰਨੇ ਆ, 8 ਇੰਚ ਮਾਈਨਸ ਕਰਨੇ ਆ ਆਪਾਂ ਜਿਹੜਾ ਬੈਲਟ ਲਈ, ਤੇ ਰਹਿ ਜਾਣੇ ਆਪਣੇ 34 ਇੰਚ। 34 ਆਪਾਂ ਦੇਖੋ ਆ 34 ਇੰਚ ਪੀਸ ਜਿਹੜਾ ਵਾ ਆਪਾਂ ਡਬਲ ਫੋਲਡ ਕਰਕੇ ਵਿਛਾ ਲਿਆ। ਦੇਖੋ ਆ ਕੰਨੀ ਨਾਲ ਕੰਨੀ ਵਾਲੀ ਸਾਈਡ ਮਿਲਾਈ ਹੋਈ ਆ, ਠੀਕ ਹੈ। ਇਹਨੂੰ ਇਦਾਂ ਫੋਲਡ ਕਰ ਲਿਆ ਵਾ। ਫੋਲਡ ਕਰਕੇ ਆਪਾਂ ਪੂਰਾ ਇੱਥੋਂ ਲੈ ਕੇ ਇੱਥੋਂ ਤੱਕ 34 ਇੰਚ ਪੀਸ ਵਾ ਇਹ ਜਿਹੜਾ ਵਿਛਾ ਲਿਆ ਵਾ। ਇਹਨੂੰ ਹੁਣ ਆਪਾਂ, ਮੈਂ ਤੁਹਾਨੂੰ ਦੱਸਾਂ, ਇਹ ਹੈਗੀ ਆ ਫਰਸੀ ਸਲਵਾਰ। ਫਰਸੀ ਸਲਵਾਰ ਦਾ ਜਿਹੜਾ ਪੌਂਚਾ ਹੁੰਦਾ ਵਾ, ਉਹ ਹੁੰਦਾ ਵਾ 11 ਇੰਚ। 11 ਇੰਚ ਪੌਂਚਾ ਹੁੰਦਾ ਵਾ, ਤਾਂ ਚੌੜਾਈ ਜਿਹੜੀ ਉਹਦੀ ਹੁੰਦੀ ਆ 5 ਇੰਚ। ਪੌਂਚੇ ਦੀ ਬੁਕਰਮ ਜਿਹੜੀ ਉਹਦੇ ਵਿੱਚ ਪੈਂਦੀ ਆ 5 ਇੰਚ ਪੈਂਦੀ ਆ, ਠੀਕ ਆ। ਤੇ ਆਪਾਂ ਇਹਨੂੰ ਜਿਹੜੀ ਫਰਸੀ ਸਲਵਾਰ ਇਸ ਕਰਕੇ ਕਿਹਾ ਜਾਂਦਾ ਵਾ ਕਿਉਂਕਿ ਇਹ ਜਿਹੜੀ ਆ ਫਰਸ਼ ਦੇ ਨਾਲ ਲੰਬੀ ਹੁੰਦੀ ਹੈ ਸਲਵਾਰ, ਇਹ ਫਰਸ਼ ਦੇ ਨਾਲ ਜਿਹੜੀ ਜਾ ਕੇ ਟੱਚ ਕਰਦੀ ਹੈ। ਆਮ ਜਿਹੜੀ ਸਲਵਾਰ ਹੁੰਦੀ ਹੈ, ਜਿਸ ਤਰ੍ਹਾਂ ਆਪਣੀ 36, 37 ਜਾਂ 35 ਲੈਂਥ ਵਾ, ਵੈਸੇ ਇਹਦੀ ਸਲਵਾਰ ਦੀ ਲੈਂਥ ਹੈਗੀ 35, ਆਪਾਂ ਇਹ 38 ਰੱਖੀ, 3 ਇੰਚ ਜਿਹੜਾ ਇਹਦੇ ਵਿੱਚ ਆਪਾਂ ਮਾਰਜਨ ਰੱਖਿਆ ਵਾ, ਠੀਕ ਆ। ਇਹਦੇ ਨਾਲ ਇਹ ਸਲਵਾਰ ਜਿਹੜੀ ਆ ਲੰਬੀ ਬਣੂਗੀ ਤੇ ਆਪਣੀ ਜਿਹੜੀ ਆ ਸਲਵਾਰ ਹੀਲ ਜਾਂ ਚੱਪਲ ਦੇ ਨਾਲ ਜਿਸ ਤਰ੍ਹਾਂ ਵੀ ਜਦੋਂ ਤੁਸੀਂ ਪਾਉਂਗੇ ਤਾਂ ਇਹਦਾ ਲੁੱਕ ਬਹੁਤ ਜ਼ਿਆਦਾ ਵਧੀਆ ਆਉਂਦਾ ਵਾ ਸਲਵਾਰ ਦਾ। ਤੇ ਦੂਸਰੀ ਗੱਲ ਇੱਕ ਇਹ ਆ, ਇਹਦੇ ਵਿੱਚ ਕੋਈ ਵੀ ਪੋਂਚੇ ਨਹੀਂ ਅਲੱਗ ਕੱਢਣੇ, ਇਹਦੇ ਵਿੱਚ ਕੋਈ ਵੀ ਕੁੰਦੇ ਨਹੀਂ ਅਲੱਗ ਕੱਢਣੇ, ਨਾ ਇਹ ਪੋਂਚੇ ਜੋੜਨੇ ਨਾ ਕੁੰਦੇ ਜੋੜਨੇ ਇਹਦੇ ਵਿੱਚ। ਇਹ ਇੱਕ ਸਾਰੀ ਇੱਕ ਕਟਿੰਗ ਦੇ ਵਿੱਚ ਇਹ ਸਲਵਾਰ ਹੋ ਜਾਣੀ ਆ। ਤੇ ਇਹਦਾ ਜਿਹੜਾ ਵਾ ਆਪਾਂ ਪੋਂਚਾ ਰੱਖਦੇ ਆ, ਪੋਂਚਾ ਵੀ ਇਹ ਬਰਬਰੀ ਜਾਂ ਇਦਾਂ ਹੀ ਨੋਰਮਲੀ ਆਪਾਂ ਨਹੀਂ ਵੀ 11 ਇੰਚ ਹੀ ਰੱਖ ਹੋ ਜਾਣਾ ਵਾ 11 ਇੰਚ। ਇਹ ਜਿਹੜਾ ਕਸਟਮਰ ਦਾ ਆਪਾਂ ਪੈਰ ਨਾਪਦੇ ਆ, ਜਿਸ ਤਰ੍ਹਾਂ ਮੰਨ ਲਓ ਆਪਣਾ ਇੱਥੋਂ ਅੰਗੂਠੇ ਤੋਂ ਲੈ ਕੇ ਉਂਗਲ ਤੱਕ ਇੰਨਾ ਆਪਣਾ ਪੈਰ ਵਾ, ਠੀਕ ਆ। ਆਪਾਂ ਇਹਨੂੰ ਇਦਾਂ ਨਾਪ ਲੈਣਾ। ਮੰਨ ਲਓ ਇਹ 8 ਇੰਚ ਆ ਰਿਹਾ ਵਾ, ਤੇ ਇਹਦੇ ਵਿੱਚ ਆਪਾਂ 3 ਇੰਚ ਪਲੱਸ ਕਰਕੇ 11 ਇੰਚ ਬਣ ਜਾਣੇ ਆ, ਠੀਕ ਆ। ਇਸ ਤਰ੍ਹਾਂ ਇਹਦਾ ਨਾਪ ਲੈਣਾ ਵਾ ਆਪਣੇ ਪੈਰ ਦੇ ਅਕੋਰਡਿੰਗ, ਆਪਣੇ ਕਸਟਮਰ ਦੇ ਪੈਰ ਦੇ ਅਕੋਰਡਿੰਗ ਜਾਂ ਆਪਣੇ ਪੈਰ ਦੇ ਅਕੋਰਡਿੰਗ। ਆਪਣੇ ਪੈਰ ਨੂੰ ਨਾਪ ਕੇ ਉਹਦੇ ਵਿੱਚ 3 ਇੰਚ ਪਲੱਸ ਕਰਕੇ ਫਿਰ ਹੀ, ਚਾਹੇ ਜੇ ਤੁਹਾਡਾ ਮੰਨ ਲਓ 7 ਇੰਚ ਵਾ, ਮੰਨ ਲਓ ਜੇ ਕਿਸੇ ਦਾ 7 ਇੰਚ ਦਾ ਪੈਰ ਹੋਵੇ ਤਾਂ ਉਹਦੇ 'ਚ 3 ਇੰਚ ਪਲੱਸ ਕਰਕੇ ਉਹ 10 ਇੰਚ ਦਾ ਪੌਂਚਾ ਆਊਗਾ, ਠੀਕ ਆ। ਆਪਣੇ ਪੈਰ ਦੇ ਅਕੋਰਡਿੰਗ ਹੀ ਪੌਂਚਾ ਕੱਟਿਆ ਜਾਂਦਾ ਵਾ। ਹੁਣ ਆ ਦੇਖੋ, ਆਪਾਂ ਇਹਦੀ ਜਿਹੜਾ ਵਾ ਲੈਂਥ ਆਪਾਂ ਲੈ ਲਈ ਆ। ਹੁਣ ਆਪਾਂ ਇਹਦਾ ਆਸਣ ਲੈਣਾ ਵਾ ਇਧਰੋਂ। ਆ ਦੇਖੋ, ਆਸਣ ਆਪਾਂ ਇੱਥੋਂ 11 ਇੰਚ ਦਾ ਆਸਣ ਲੈ ਲੈਣਾ ਵਾ। ਇਹ ਆਪਣੀ, ਯਾਨੀ ਕਿ ਤੁਸੀਂ ਆਪਣੇ ਉਹਦੇ ਹਿਸਾਬ ਨਾਲ, ਆਸਣ ਦੇ ਹਿਸਾਬ ਦੇ ਨਾਲ ਆਸਣ ਲਵੋ। ਉਹਨਾਂ ਨੂੰ ਆਸਣ ਥੋੜਾ ਲੰਬਾ ਚਾਹੀਦਾ ਵਾ, ਇਸ ਕਰਕੇ ਆਸਣ 11 ਇੰਚ ਰੱਖਣਾ। ਵੈਸੇ 9 ਤੋਂ ਸ਼ੁਰੂ ਹੁੰਦਾ ਵਾ ਆਸਣ, 9, 9.5, 10, 10.5, 11, ਜਿੰਨਾ ਵੀ ਤੁਹਾਨੂੰ ਆਸਣ ਚਾਹੀਦਾ ਓਨਾ ਆਸਣ ਰੱਖਣਾ ਵਾ, ਠੀਕ ਆ। ਕਸਟਮਰ ਨੂੰ ਪੁੱਛ ਲਓ। 11 ਇੰਚ ਪੌਂਚਾ ਰੱਖ ਕੇ 3 ਇੰਚ ਦਾ ਆਪਾਂ ਮਾਰਜਨ ਰੱਖ ਲੈਣਾ ਵਾ, ਠੀਕ ਆ। ਇਦਾਂ ਇਹਨੂੰ ਦੇਖੋ, ਇੰਚੀ ਟੇਪ ਨੂੰ ਆਸਣ ਦੇ ਨਾਲ ਤੇ ਇਦਾਂ ਮਿਲਾ ਲੈਣਾ ਵਾ, ਠੀਕ ਆ। ਕੱਪੜਾ ਸਿੰਥੈਟਿਕ ਆ, ਬਹੁਤ ਧਿਆਨ ਨਾਲ ਕੱਟਿਆ ਕਰੋ ਕਿਉਂਕਿ ਇਹਦੇ ਵਿੱਚ ਘੱਟ ਵੱਧ ਵੀ ਜਾਂਦਾ ਵਾ। ਬਿਲਕੁਲ ਧਿਆਨ ਦੇ ਨਾਲ ਦੇਖੋ। ਠੀਕ ਆ। ਹੁਣ ਆਪਾਂ ਲੈਂਥ ਵਾ ਜਿਹੜੀ ਇਧਰੋਂ ਲਾ ਲੈਣਾ ਵਾ।
ਆ ਬੈਲਟ ਆ, ਬੈਲਟ ਮੈਂ ਪਹਿਲੇ ਕੱਢ ਲਈ ਸੀਗੀ। ਮੇਰੇ ਇਸ ਤਰੀਕੇ ਦੇ ਨਾਲ ਤੁਸੀਂ ਸਲਵਾਰ ਸੂਟ ਦੀ ਜਾਂ ਫਰਸੀ ਸਲਵਾਰ ਦੀ, ਜਿਸ ਤਰੀਕੇ ਜਿਹੜਾ ਵੀ ਮੈਂ ਤਰੀਕਾ ਤੁਹਾਨੂੰ ਦੱਸਦੀ, ਉਸ ਤਰੀਕੇ ਦੇ ਨਾਲ ਕਟਿੰਗ ਕਰਿਆ ਕਰੋ। ਬਹੁਤ ਹੀ ਆਸਾਨ ਤਰੀਕਾ ਵਾ। ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸੋ ਤੁਹਾਨੂੰ ਸਿਲਾਈ ਬਾਰੇ ਕਿਹੜੀ ਵੀਡੀਓ ਚਾਹੀਦੀ, ਉਹਦੀ ਵੀਡੀਓ ਮੈਂ ਜ਼ਰੂਰ ਲੈ ਕੇ ਆਉਂਗੀ। Thank you.